ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੇ। ਹਉ ਬਲਿਹਾਰੀ ਤਿਨ ਕੋ, ਪੈਸ ਜੋ ਨੀਕਸ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਦਾ ਪਾਵਨ ਸ਼ਲੋਕ 26ਵਾਂ ਸ਼ਲੋਕ ਆਪਾਂ ਗਾ ਕੇ ਪੜ੍ਹਿਆ ਹੈ। ਪਿੱਛੇ 25 ਸ਼ਲੋਕਾਂ ਦੀ ਵਿਚਾਰ ਹੁਣ ਤੱਕ ਸਰਵਣ ਕਰ ਆਏ ਹਾਂ। ਸਤਿਗੁਰੂ ਕਿਰਪਾ ਕਰੇ ਭਗਤ ਜੀ 26ਵੇਂ ਸ਼ਲੋਕ ਵਿੱਚ, ਇਹ ਜਿਹੜਾ ਜੱਗ ਹੈ, ਸੰਸਾਰ ਹੈ, ਇਹ ਕੱਜਲ ਦੀ ਭਾਵ ਸੁਰਮੇ ਦੀ ਕਾਲਖ ਦੀ ਕੋਠੀ ਆ। ਇਹਦੇ ਵਿੱਚੋਂ ਕੋਈ ਵਿਰਲਾ ਹੀ ਪਾਰ ਹੋਇਆ। ਕਹਿੰਦੇ ਅੰਧ ਪਰੇ ਤਿਸ ਮਾਹੇ, ਅੰਨੇ ਮਨੁੱਖ ਜੋ ਗਿਆਨ ਤੋਂ ਅੰਨੇ ਸਨ, ਉਹ ਪੈ ਗਏ ਇਹਦੇ ਵਿੱਚ, ਤਿਸ ਮਾਹੇ ਦੇ ਵਿੱਚ ਡਿੱਗ ਪਏ। ਅੱਗੇ ਕਹਿੰਦੇ ਹਉ ਬਲਿਹਾਰੀ ਤਿੰਨ ਕੋ, ਤਿੰਨ ਥੋੜ੍ਹਾ ਜਿਹਾ ਭਾਰਾ ਕਰਕੇ ਬੋਲਣਾ ਕਿਉਂਕਿ ਨੰਨੇ ਦੇ ਪੈਰ 'ਚ ਹਲੰਤ ਲੱਗੀ ਆ। ਤਿੰਨ ਤਿੰਨ ਕੋ ਉਹਨਾਂ ਤੋਂ ਬਲਿਹਾਰ ਕੁਰਬਾਨ ਸਦਕੇ ਜਾਈਏ। ਭਗਤ ਜੀ ਕਹਿੰਦੇ ਪੈਸ ਜੋ ਨੀਕਸ ਜਾਹੇ, ਜਿਹੜੇ ਸੰਸਾਰ ਵਿੱਚ ਪਏ ਸਨ ਪਰ ਨਿਕਲ ਗਏ, ਸਾਫ ਸੁਥਰੇ ਨਿਕਲ ਗਏ। ਜਿਵੇਂ ਉਦਾਹਰਨਾਂ ਦਿੰਦੇ ਆ ਕਿ ਜਿਵੇਂ ਦੇਖੋ ਕੋਈ ਕਾਲਖ ਦੀ ਕੋਠੀ ਭਰੀ ਹੋਵੇ, ਕਿਸੇ ਨੂੰ ਚਿੱਟੇ ਬਸਤਰ ਪਾ ਕੇ ਉਹਦੇ ਵਿੱਚ ਭੇਜ ਦਈਏ, ਉਹਦੇ ਨਾਲ ਇੱਕ ਸ਼ਰਤ ਰੱਖੀਏ, ਭਾਈ ਤੂੰ ਜਿਵੇਂ ਦਾ ਵੜਿਆ ਹੈ ਉਸੇ ਤਰ੍ਹਾਂ ਬਾਹਰ ਆਉਣਾ, ਕਿਉਂਕਿ ਕਾਲਖ ਦਾ ਸੁਭਾਅ ਹੈ ਕਿਸੇ ਨਾ ਕਿਸੇ ਪਾਸਿਓਂ ਜ਼ਰੂਰ ਲੱਗ ਜਾਂਦੀ ਜਦੋਂ ਤੁਸੀਂ ਉਹਦੇ ਕੋਠੇ 'ਚ ਵੜ ਜਾਓਗੇ। ਆਪਾਂ ਕਹਿੰਦੇ ਭਾਂਡਿਆਂ ਨੂੰ ਦੇਖਦੇ, ਕਿਤਨਾ ਵੀ ਮਾਂਜ ਲਓ ਉਹਨੂੰ, ਜਦੋਂ ਹੱਥ 'ਚ ਫੜਿਆ ਹੁੰਦਾ ਦੁਬਾਰਾ ਰੱਖ ਦਿਓ ਮਾਂਜ ਕੇ, ਹੱਥ ਨਾਲ ਫਿਰ ਵੀ ਕੋਈ ਨਾ ਕੋਈ ਕਾਲਖ ਰਹਿ ਜਾਂਦੀ ਉਹਦੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਭਗਤ ਕਬੀਰ ਸਾਹਿਬ ਵੀ ਅਸੀਂ ਬਲਿਹਾਰੀ ਜਾਈਏ ਜਿਹੜੇ ਇਸ ਕੋਠੀ 'ਚ ਪਏ ਤੇ ਸਨ, ਵੜੇ ਤੇ ਸਨ ਇਸ ਕੋਠੇ ਵਿੱਚ, ਭਾਵ ਜਨਮ ਲਿਆ ਸੀ ਪਰ ਤੋੜ ਨਿਭ ਗਈ। ਉਹ ਚਿੱਟੇ ਵਸਤਰ ਲੈ ਕੇ ਚਲੇ ਗਏ ਇੱਥੋਂ ਆਪਣੇ ਸੱਚਖੰਡ ਰੂਪੀ ਘਰ ਵਿੱਚ। ਹਉ ਬਲਿਹਾਰੀ ਤਿਨ ਕੋ ਪੈਸ ਜੋ ਨੀਕਸ ਜਾਏ, ਪਏ ਤੇ ਸਨ ਪਰ ਨਿਕਲ ਗਏ ਉਹ। ਅੱਗੇ 27ਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ ਕਿ ਇਹ ਜਿਹੜਾ ਤਨ ਹੈ ਇਹ ਚਲਿਆ ਜਾਵੇਗਾ। ਬੜੇ ਯਤਨ ਦੁਨੀਆ ਕਰ ਰਹੀ ਆ, ਵੈਦਾਂ ਹਕੀਮਾਂ ਪਾਸੋਂ, ਡਾਕਟਰਾਂ ਪਾਸੋਂ, ਕਿ ਮੈਂ ਮਰਾਂ ਨਾ, ਮੇਰੀ ਆਹ ਬਿਮਾਰੀ ਘਟ ਜਾਵੇ, ਖਤਮ ਹੋ ਜਾਵੇ, ਮੈਨੂੰ ਆਹ ਵੀ ਪੁੜੀ ਬਣਾ ਕੇ ਦੇ ਦਿਓ, ਮੈਨੂੰ ਆਹ ਵੀ ਦਵਾਈ ਦੇ ਦਿਓ, ਕਿਤੇ ਮੈਨੂੰ ਮੌਤ ਨਾ ਆ ਜਾਵੇ। ਤੇ ਭਗਤ ਕਬੀਰ ਸਾਹਿਬ ਦਾ ਅੱਗੇ ਜਾ ਕੇ ਇੱਕ ਸ਼ਲੋਕ ਆਵੇਗਾ, ਵੈਦ ਮੂਆ ਰੋਗੀ ਮੂਆ, ਮੂਆ ਸਭ ਸੰਸਾਰ। ਭਗਤ ਜੀ ਦਾ ਕਹਿੰਦੇ ਡਾਕਟਰ ਵੈਦ ਸਭ ਮਰ ਜਾਣੇ, ਸੰਸਾਰ ਸਾਰਾ ਹੀ ਮਰ ਜਾਣਾ, ਫਿਰ ਕਿਹਨੂੰ ਕਹੋਗੇ ਜਾ ਕੇ ਕਿ ਮੈਨੂੰ ਰੱਖ ਲਓ, ਮੈਨੂੰ ਬਚਾ ਲਓ।
ਇੱਕ ਪੂਰੇ ਗੁਰੂ ਤੋਂ ਬਗੈਰ ਕੋਈ ਰੱਖਣ ਵਾਲਾ ਨਹੀਂ। ਕਹਿੰਦੇ ਨਾਂਗੇ ਪਾਵੋ ਤੇ ਗਏ ਜਿਨ ਕੇ ਲਾਖ ਕਰੋੜ। ਪਹਿਲਾ ਸ਼ਲੋਕ ਆਰੰਭ ਹੁੰਦਾ ਇਸ 27ਵਾਂ, ਕਬੀਰ ਇਹੋ ਤਨ ਜਾਏਗਾ ਸਕੋ ਤਾਂ ਲੇਹੁ ਬਹੋਰ। ਭਗਤ ਜੀ ਕਹਿੰਦੇ ਤਨ ਜ਼ਰੂਰ ਜਾਊਗਾ, ਜਿਤਨੀਆਂ ਮਰਜ਼ੀ ਪੁੜੀਆਂ ਬਣਵਾ ਲਓ, ਜਿਤਨੇ ਮਰਜ਼ੀ ਗੋਲੀਆਂ ਦਵਾਈ ਲੈ ਲਓ, ਜਿਤਨਾ ਮਰਜ਼ੀ ਸਿਆਣਾ ਡਾਕਟਰ ਨੂੰ ਮਿਲ ਲਓ, ਇਹ ਤਨ ਜਾਊਗਾ। ਸਕੋ ਤਾਂ ਲੇਹੋ ਬਹੋਰ, ਬਹੋਰ ਹੁੰਦਾ ਬਚਾ ਲਵੋ, ਫੜ ਲਵੋ। ਕਹਿੰਦੇ ਨਾਂਗੇ ਪਾਵੋ ਤੇ ਗਏ, ਇੱਥੋਂ ਤਾਂ ਸਾਰੇ ਨੰਗੇ ਗਏ, ਜਿਨ ਕੇ ਲਾਖ ਕਰੋੜ, ਜਿਨ੍ਹਾਂ ਦੇ ਦੁਨੀ ਚੰਦ ਵਰਗਿਆਂ ਦੇ, ਸ਼ਾਹ ਸਿਕੰਦਰ ਵਰਗਿਆਂ ਦੇ ਕਰੋੜਾਂ ਇੱਥੇ ਪਿਆ ਸੀ, ਉਹ ਵੀ ਨੰਗੇ ਪੈਰੀਂ ਨੰਗੇ ਹੱਥੀਂ ਗਏ, ਖਾਲੀ ਹੱਥ ਗਏ। ਅੱਗੇ 28ਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ ਕਿ ਇਹ ਤਨ ਤਾਂ ਜ਼ਰੂਰ ਜਾਊਗਾ, ਪਰ ਇੱਕ ਤੁਹਾਨੂੰ ਜੁਗਤੀ ਦੱਸ ਦਿੰਨੇ ਆ, ਸਫਲਾ ਕਰ ਦਿਓ ਇਹਨੂੰ। ਸੰਸਾਰ ਤੋਂ ਜਾ ਕੇ ਵੀ ਜਾਓਗੇ ਨਹੀਂ, ਤੁਹਾਡਾ ਨਾਮ ਰਹਿ ਜਾਊਗਾ। ਕਬੀਰ ਇਹੋ ਤਨ ਜਾਏਗਾ ਕਵਨੈ ਮਾਰਗ ਲਾਏ। ਭਗਤ ਕਬੀਰ ਸਾਹਿਬ ਆਪੇ ਇਸ ਵਿੱਚ ਸਵਾਲ ਕਰਦੇ ਜਗਿਆਸੂ ਵੱਲੋਂ ਵੀ ਠੀਕ ਆ ਭਗਤ ਜੀ, ਇਹ ਤਨ ਤਾਂ ਚਲਿਆ ਜਾਵੇਗਾ, ਫਿਰ ਕਿਹੜੇ ਮਾਰਗ ਤੇ, ਕਿਹੜੇ ਰਸਤੇ ਤੇ, ਕਿੱਧਰ ਨੂੰ ਲਾਈਏ ਇਹਨੂੰ ਜਿਹੜਾ ਸੁੱਖ ਹੋਵੇ। ਕੈ ਸੰਗਤ ਕਰ ਸਾਧ ਕੀ, ਕੈ ਕੱਕੇ ਨੂੰ ਦੁਲਾਵਾਂ, ਇਹਦਾ ਮਤਲਬ ਹੁੰਦਾ ਜਾਂ। ਕਹਿੰਦੇ ਜਾਂ ਸੰਗਤ ਕਰ ਸਾਧੂ ਦੀ, ਮਹਾਤਮਾ ਦੀ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਜਾਂ ਤਾਂ ਸਾਧੂ ਮਹਾਤਮਾ ਸਤਪੁਰਸ਼ਾਂ ਦੀ ਸੰਗਤ ਕਰਿਆ ਕਰ, ਜਾਂ ਕਹਿੰਦੇ ਹਰੀ ਦੇ ਗੁਣ ਗਾ। ਘਰ ਬੈਠੇ ਗੁਰੂ ਧਿਆਇਓ, ਹਿਰਦੈ ਨਾਮ ਵਸਾਇਓ, ਇਹ ਕਰਿਆ ਕਰ, ਜਾਂ ਨਾਮ ਜਪਿਆ ਕਰ, ਜਾਂ ਕਿਸੇ ਤਰੇ ਹੋਏ ਦੀ ਜਿਹਨੇ ਜਪਿਆ ਹੈ ਉਹਦੀ ਸੰਗਤ ਕਰਿਆ ਕਰ। ਇਹਨਾਂ ਦੋਨਾਂ ਰਸਤਿਆਂ ਚੋਂ ਇੱਕ ਅਪਣਾ ਲਾ, ਭਾਵੇਂ ਦੋਵੇਂ ਅਪਣਾ ਲਾ। ਅੱਗੇ ਭਗਤ ਸਾਹਿਬ 29ਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨ ਜਾਣਿਆ ਕੋਇ। ਭਗਤ ਸਾਹਿਬ ਜੀ ਕਹਿੰਦੇ ਕਿ ਸਾਰਾ ਜੱਗ ਹੀ ਰੋਜ਼-ਰੋਜ਼ ਮਰਦਾ ਜਾਂਦਾ, ਚਿੰਤਾ ਸਹਿਮਾਂ ਫਿਕਰਾਂ ਵਿੱਚ। ਹਰ ਇੱਕ ਕਹਿੰਦਾ ਅਸੀਂ ਮਰ ਗਏ, ਅਸੀਂ ਰੁੜ ਗਏ, ਅਸੀਂ ਮਰ ਗਏ। ਕਿਉਂ ਕਹਿੰਦਾ? ਕਿਉਂਕਿ ਉਹ ਸੱਚੇ ਆ, ਉਹਨਾਂ ਦੇ ਮਨ ਵਿੱਚ ਸਥਿਤੀ ਟਿਕਾ ਨਹੀਂ, ਉਹਨਾਂ ਨੂੰ ਪਰਾਚਿਤੀ ਲੱਗੀ ਹੋਈ ਮਾਇਆ ਦੀ, ਲੋਭ ਲਾਲਚ ਦੀ, ਉਹ ਵਾਕਿਆ ਹੀ ਮਰ ਰਹੇ ਆ। ਕਹਿੰਦੇ ਮਰਤਾ ਮਰਤਾ ਜੱਗ ਮੂਆ, ਮਰ ਭੀ ਨਾ ਜਾਣਿਆ ਕੋਏ। ਪਰ ਮਰਨਾ ਕਿਸੇ ਨੇ ਜਾਣਿਆ ਹੀ ਨਹੀਂ।
ਪੁੱਛੋ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੂੰ ਅਸੀਂ ਬਾਬੇ ਕਹਿੰਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਹਾਂਜੀ, ਉਹਨਾਂ ਨੇ ਮਰਨਾ ਜਾਣਿਆ, ਕਿਵੇਂ ਮਰਨਾ ਹੈ, ਇੱਦਾਂ ਮਰੀਏ। ਐਸੇ ਮਰਨੇ ਜੋ ਮਰੈ ਬਹੁਰ ਨ ਮਰਨਾ ਹੋਏ। ਹਾਂ, ਕਹਿੰਦੇ ਉਹਨਾਂ ਵਰਗਾ ਮਰਨਾ ਹੋਵੇ ਤੇ ਕਦੇ ਦੁਬਾਰਾ ਮਰਨਾ ਨਹੀਂ ਹੁੰਦਾ। ਜੇ ਕਿਤੇ ਅਣਖ ਨਾ ਮਰ ਜਾਈਏ, ਧਰਮ ਦੀ ਖਾਤਰ ਮਰ ਜਾਈਏ, ਦੁਬਾਰਾ ਮਰਨਾ ਨਹੀਂ ਹੁੰਦਾ। ਸ਼ਹੀਦ ਹੋ ਜਾਈਏ, ਮਰਨਾ ਨਹੀਂ ਹੁੰਦਾ। ਸ਼ਹੀਦ ਸਦਾ ਹੀ ਜਿਉਂਦੇ ਜਾਗਦੇ ਆ। ਸੋ ਅੱਗੇ 30ਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ। ਭਗਤ ਕਬੀਰ ਸਾਹਿਬ ਕਹਿੰਦੇ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਇਹ ਬਹੁਤ ਹੀ ਦੁਰਲੱਭ ਆ, ਬੜਾ ਕਠਿਨਤਾਈ ਨਾਲ ਮਿਲਿਆ। ਦੱਸਦੇ ਆ ਕਿ 7 ਅਰਬ ਸਾਲ ਲੱਗ ਜਾਂਦੇ ਜੂਨਾਂ ਟੇਢੀਆਂ ਮੇਢੀਆਂ ਭੋਗਣ ਨੂੰ। ਪਹਾੜ ਦੀ ਜੂਨ ਬਹੁਤ ਵੱਡੀ ਆ, ਕਾਂ ਦੀ ਜੂਨ ਬਹੁਤ ਵੱਡੀ ਆ, ਸੱਪਾਂ ਦੀ ਜੂਨ ਬਹੁਤ ਲੰਬੀ ਆ। ਲੱਖਾਂ ਕਰੋੜਾਂ ਸਾਲ ਦੱਸੀ ਇਤਿਹਾਸ ਵਿੱਚ, ਲੱਖਾਂ ਕਾਗਾਂ, ਲੱਖਾਂ ਨਾਗਾਂ, ਕਰੋੜਾਂ ਕਾਗਾਂ, ਇਸ ਤਰ੍ਹਾਂ ਦੱਸਿਆ। ਬੜੀ ਉਮਰ ਲੰਬੀ ਹੁੰਦੀ ਇਹਨਾਂ ਦੀ। ਕਹਿੰਦੇ ਕਬੀਰ ਮਾਨਸ ਜਨਮ ਦੁਲੰਭ ਹੈ, ਬੜਾ ਦੁਲੰਭ ਆ, ਦੁਰਲੱਭ ਆ ਤੇ ਕਠਿਨਤਾਈ ਨਾਲ ਮਿਲਣ ਵਾਲਾ। ਐ ਪਿਆਰਿਆ, ਹੋਏ ਨਾ ਬਾਰੈ ਬਾਰ, ਇਹ ਵਾਰ-ਵਾਰ ਨਹੀਂ ਆਉਣਾ, ਨਹੀਂ ਆਉਣਾ ਵਾਰ-ਵਾਰ। ਟੇਢੀਆਂ ਮੇਢੀਆਂ ਜੂਨਾਂ 'ਚ ਤੇ ਜ਼ਰੂਰ ਵਾਰ-ਵਾਰ ਆਵੇਗਾ, ਪਰ ਇਸ ਮਨੁੱਖਾ ਜਨਮ 'ਚ ਵਾਰ-ਵਾਰ ਨਹੀਂ ਆਏਗਾ। ਉਹ ਕਿਵੇਂ? ਕਹਿੰਦੇ ਜਿਉਂ ਬਨ ਫਲ ਪਾ ਕੇ ਭੋਏ ਗਿਰਹਿ, ਬਹੁਰ ਨ ਲਾਗੈ ਡਾਰ। ਕਹਿੰਦੇ ਜਿਵੇਂ ਬਨ ਜੰਗਲ ਦਾ ਵਿੱਚ ਬ੍ਰਿਛ ਲੱਗਾ ਹੋਵੇ ਫਲਾਂ ਦਾ, ਉਹਦੇ ਨਾਲੋਂ ਪੱਕਿਆ ਹੋਇਆ ਫਲ ਭੋਏ ਗਿਰਹਿ, ਭੋਏ ਥੱਲੇ ਡਿੱਗ ਪਵੇ। ਕਹਿੰਦੇ ਬਹੁਰ ਨ ਲਾਗੈ ਡਾਰ, ਉਹ ਡਾਰ ਹੁੰਦਾ ਡਾਲੀ ਤੇ ਦੁਬਾਰਾ ਨਹੀਂ ਲੱਗਦਾ। ਕੋਈ ਵੀ ਦੁਨੀਆ ਦੀ ਸਾਇੰਸ ਆ ਜਾਵੇ, ਕੋਈ ਵੀ ਆ ਜਾਵੇ, ਉਸ ਫਲ ਨੂੰ ਦੁਬਾਰਾ ਟਾਹਣੀ ਨਾਲ ਨਹੀਂ ਜੋੜ ਸਕਦੇ ਜਿਹੜਾ ਇੱਕ ਵਾਰੀ ਲੱਥ ਕੇ ਡਿੱਗ ਪਿਆ। ਕਹਿੰਦੇ ਇਸੇ ਤਰ੍ਹਾਂ ਤੇਰਾ ਮਨੁੱਖਾ ਜਨਮ ਹੈ ਪਿਆਰਿਆ, ਇਹਨੂੰ ਸੰਭਾਲ, ਨਾਮ ਜਪ, ਸੇਵਾ ਕਰ, ਚੰਗੇ ਕਰਮ ਕਰ, ਪੁੰਨ ਦਾਨ ਕਰ, ਕਿਸੇ ਦਾ ਹਿਰਦਾ ਨਾ ਦੁਖਾਈ, ਨਾਮ ਜਪਿਆ ਕਰ, gurbani ਪੜ੍ਹਿਆ ਕਰ। ਜਿਹੜਾ gurbani ਪੜ੍ਹ ਲੂਗਾ, ਨਾਮ ਜਪ ਲੂਗਾ, ਉਹਦਾ ਹਿਸਾਬ ਕਿਤਾਬ ਧਰਮ ਰਾਜਾ ਨਹੀਂ ਮੰਗਦਾ, ਕਿਉਂਕਿ ਨਾਉ ਤੇਰਾ ਨਿਰੰਕਾਰ ਹੈ, ਨਾਏ ਲਇਐ ਨਰਕ ਨਾ ਜਾਈਐ। ਤੇਰਾ ਨਾਮ ਨਿਰੰਕਾਰ ਆ ਤੇ ਤੇਰਾ ਨਾਮ ਲਿਆ ਨਰਕਾਂ ਨੂੰ ਨਹੀਂ ਜਾਈਦਾ। ਇਹ 30 ਸ਼ਲੋਕ ਤੱਕ ਅੱਜ ਵਿਚਾਰ ਸਤਿਗੁਰਾਂ ਕਰਵਾਈ। ਅੱਗੇ ਜਿਵੇਂ ਸਤਿਗੁਰੂ ਕਿਰਪਾ ਕਰਨਗੇ, ਆਪਾਂ ਆਪ ਜੀ ਨਾਲ ਸਾਂਝ ਪਾਵਾਂਗੇ। ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।